ਇਸ ਤਾਂ ਮਾਰੇ ਸੀ ਲੈਲਾ ਅਤੇ ਮਜਨੂੰ। ਕਿਸੇ ਟਾਈਮ ਇਸ਼ਕ ਦੀ ਜਿਹੜੀ ਭੇਟ ਚੜੇ ਸੀ ਲੈਲਾ ਅਤੇ ਮਜਨੂੰ, ਪਰ ਅੱਜ ਉਹਨਾਂ ਦੀ ਮਜ਼ਾਰ ਦੇ ਉੱਤੇ ਲੋਕ ਸੁੱਖਾਂ ਸੁੱਖਦੇ ਨੇ ਅਤੇ ਉਹਨਾਂ ਦੀਆਂ ਪੂਰੀਆਂ ਵੀ ਹੁੰਦੀਆਂ ਨੇ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਮਜਨੂੰ ਦੇ ਪਿੰਡ ਦੇ ਬਾਹਰ ਇਹ ਮਜ਼ਾਰ ਬਣੀ ਹੋਈ ਹੈ ਅਤੇ ਉੱਥੇ ਸੁੱਖਾਂ ਪਰ ਆਉਂਦੀਆਂ ਨੇ, ਲੋਕ ਜਾ ਕੇ ਸੁੱਖਣਾ ਸੁੱਖਦੇ ਨੇ ਅਤੇ ਉਹ ਪੂਰੀ ਵੀ ਹੁੰਦੀ ਹੈ ਅਤੇ ਲੋਕ ਇੱਥੇ ਮੇਲਾ ਤੱਕ ਭਰਾਉਂਦੇ ਨੇ, ਮੇਲਾ ਤੱਕ ਭਰਦਾ ਇੱਥੇ ਅਤੇ ਲੋਕ ਦੂਰੋਂ ਦੂਰੋਂ ਆ ਕੇ ਮੰਨਤ ਮੰਗਦੇ ਨੇ। ਦੋਸਤੋ, ਆਜੋ ਆਪਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਲੈਲਾ ਮਜਨੂੰ ਦੀ ਮਜ਼ਾਰ। ਲੈਲਾ ਅਤੇ ਮਜਨੂੰ ਇਤਿਹਾਸ ਦੇ ਇੱਕ ਪੁਰਾਣੇ ਇਤਿਹਾਸ ਦੇ ਵਿੱਚ ਕਾਫੀ ਵੱਡਾ ਨਾਮ ਹੋਇਆ ਲੈਲਾ ਅਤੇ ਮਜਨੂੰ ਦਾ। ਸ਼ਾਇਦ ਹੀ ਕੋਈ ਐਸਾ ਸ਼ਖਸ ਹੋਏਗਾ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ ਹੋਵੇਗਾ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਮਜ਼ਾਰ ਹੈ ਜਿਹੜੀ ਬਣੀ ਹੋਈ ਹੈ, ਇਹ ਮਜਨੂੰ ਦੇ ਪਿੰਡ ਦੇ ਬਾਹਰ ਬਣੀ ਹੋਈ ਹੈ। ਕਹਿੰਦੇ ਵੀ ਮਜਨੂੰ ਜਿਹੜੀ ਪਾਕਿਸਤਾਨ ਤੋਂ ਸੀ, ਲੈਲਾ ਆ ਜਿਹੜੀ ਨੀਚੇ ਵਾਲੀ ਛੋਟੀ ਮਜ਼ਾਰ ਦਿਸ ਰਹੀ ਹੈ, ਇਹ ਲੈਲਾ ਦੀ ਹੈ ਤੇ ਉੱਪਰ ਵਾਲੀ ਮਜਨੂੰ ਦੀ ਹੈ। ਦੋਸਤੋ, ਕਹਿੰਦੇ ਵੀ ਜਦੋਂ ਲੈਲਾ ਇਸ ਪਿੰਡ ਦੇ ਵਿੱਚੋਂ ਪਾਣੀ ਭਰਨ ਆਉਂਦੀ ਸੀ, ਮਜਨੂੰ ਦਾ ਪਿੰਡ ਹੈ ਇਹ, ਤੇ ਮਜਨੂੰ ਦੇ ਪਿੰਡ ਚੋਂ ਜਦੋਂ ਪਾਣੀ ਭਰਨ ਆਉਂਦੀ ਸੀ, ਇੱਥੇ ਮਜਨੂੰ ਨੂੰ ਦੇਖਿਆ, ਮਜਨੂੰ ਨਾਲ ਉਹਨੂੰ ਇਸ਼ਕ ਹੋ ਗਿਆ ਅਤੇ ਮਜਨੂੰ ਲੈਲਾ ਨੂੰ ਉਹਦੇ ਪਿੰਡੋਂ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਰਹਿ ਗਿਆ ਲੈਲਾ ਦਾ ਪਿੰਡ ਤੇ ਇਹ ਮਜਨੂੰ ਦਾ ਪਿੰਡ ਹੈ, ਬਿਲਕੁਲ ਜਿਹੜਾ ਉਹਦੇ ਉੱਤੇ ਆਪਣਾ ਬਾਰਡਰ ਦੇ ਉੱਤੇ ਆ, ਪਾਕਿਸਤਾਨ ਬਾਰਡਰ ਦੇ ਉੱਤੇ। ਤਾਂ ਉਹ ਜਦੋਂ ਆਪਣੇ ਪਿੰਡ ਭਜਾ ਕੇ ਲਿਆ ਤਾਂ ਪਿੰਡ ਵਾਲਿਆਂ ਨੇ ਕਹਿੰਦੇ ਇਹਨਾਂ ਨੂੰ ਪਿੰਡ ਚੋਂ ਬਾਹਰ ਕੱਢਤਾ, ਇਹਨਾਂ ਦੇ ਇੱਟਾਂ ਰੋੜੇ ਮਾਰ ਕੇ ਇਹਨਾਂ ਨੂੰ ਭਜਾਤਾ ਅਤੇ ਲੈਲਾ ਤੇ ਮਜਨੂੰ ਪਿੰਡ ਤੋਂ ਬਾਹਰ, ਇੱਥੇ ਨਾਲ ਹੀ ਪਿੰਡ ਹੈ, ਪਿੰਡ ਤੋਂ ਬਾਹਰ ਇਸ ਜਗ੍ਹਾ ਦੇ ਉੱਤੇ ਆ ਕੇ ਬੈਠ ਗਏ ਅਤੇ ਪਿਆਸੇ ਭੁੱਖੇ ਪਿਆਸੇ ਤਿਹਾਏ ਪਾਣੀ ਬਿਨਾਂ ਇੱਥੇ ਉਹਨਾਂ ਨੇ ਦਮ ਤੋੜਤਾ ਸੀਗਾ। ਤਾਂ ਇਸੇ ਜਗ੍ਹਾ ਤੇ ਉਹਨਾਂ ਦੀਆਂ ਪਹਿਲਾਂ ਮਜ਼ਾਰਾਂ ਬਣਾ ਦਿੱਤੀਆਂ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਅੱਜ ਜਿਹੜੀ ਪੂਰੀ ਮੰਨਤ ਹੋ ਰਹੀ ਹੈ। ਤਾਂ ਦੋਸਤੋ, ਮੈਂ ਤੁਹਾਨੂੰ ਦਿਖਾ ਦਾਂ ਕਿ ਇਸ ਸਾਈਡ ਪਾਕਿਸਤਾਨ ਆ, ਉਹ ਨਾਲ ਵਾਲਾ ਪਿੰਡ ਹੈ, ਉਹ ਸਾਈਡ ਦਿਸ ਰਿਹਾ ਤੁਹਾਨੂੰ ਪਿੰਡ ਆ ਤੇ ਇਸ ਸਾਈਡ ਪਾਕਿਸਤਾਨ ਰਹਿ ਗਿਆ। ਤਾਂ ਦੋਸਤੋ, ਆਪਾਂ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਆ। ਇਹ ਹੈ ਜੀ ਪੂਰੀ ਮਜ਼ਾਰ। ਆਜੋ ਆਪਾਂ ਤੁਹਾਡੀ ਇੱਥੇ ਜੋ ਸੇਵਾਦਾਰ ਹੈ, ਇੱਥੇ ਜੋ ਸੇਵਾ ਕਰਦੇ ਨੇ ਬਜ਼ੁਰਗ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਆ। ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਵੀ ਜੋ ਚੀਜ਼ ਅਸੀਂ ਦੇਖ ਰਹੇ ਹਾਂ ਤੁਹਾਨੂੰ ਉਸ ਉਸੇ ਤਰ੍ਹਾਂ ਹੂਬਹੂ ਦਿਖਾਈ ਜਾਵੇ, ਤਾਂ ਕਿ ਤੁਹਾਨੂੰ ਇਹ ਮਹਿਸੂਸ ਹੋਵੇ ਜਿਵੇਂ ਤੁਸੀਂ ਆਪ ਜਾ ਕੇ ਉਹ ਚੀਜ਼ ਦੇਖ ਕੇ ਆਏ ਹੁੰਦੇ ਹੋ। ਤਾਂ ਇਹ ਇਸ ਤਰ੍ਹਾਂ ਦੀ ਮਜ਼ਾਰ ਪੂਰੀ ਬਣੀ ਹੋਈ ਹੈ। ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਦੱਸੋਗੇ ਮਾੜਾ ਜਿਹਾ ਇਹਦੇ ਬਾਰੇ?
ਲੈਲਾ ਪਾਕਿਸਤਾਨ ਦੀ ਤੇ ਮਜਨੂੰ ਦਾ ਪਿੰਡ ਆ ਬੰਜੌਰ ਪੁਰਾਣਾ ਹੈ।
ਅੱਛਾ, ਇਹ ਆ ਪਿੰਡ ਹੈ ਜਿਹੜਾ ਮਜਨੂੰ ਦਾ।
ਹਾਂਜੀ।
ਅੱਛਾ, ਜਿਹੜੀ ਅੰਦਰ ਬਣੀ ਹੋਈ ਹੈ, ਮਤਲਬ ਮਜ਼ਾਰਾਂ ਬਣੀਆਂ ਹੋਈਆਂ ਨੇ, ਲੈਲਾ ਦੀ ਕਿਹੜੀ ਹੈ, ਮਜਨੂੰ ਦੀ ਕਿਹੜੀ ਹੈ?
ਵੱਡੀ ਹੈਗੀ ਮਜਨੂੰ ਦੀ, ਛੋਟੇ ਵਾਲੀ ਲੈਲਾ ਦੀ।
ਛੋਟੀ ਵਾਲੀ ਲੈਲਾ ਦੀ ਹੈ। ਅੱਛਾ, ਲੈਲਾ ਦਾ ਕਿਹੜਾ ਪਿੰਡ ਸੀ ਨਾਲ?
ਇੱਧਰ ਕਿ ਬਹਾਵਲਪੁਰ ਪਾਕਿਸਤਾਨ ਦੀ ਹੈਗੀ।
ਅੱਛਾ, ਉਹ ਪਾਕਿਸਤਾਨ ਸਾਈਡ ਰਹਿ ਗਿਆ। ਬਹਾਵਲਪੁਰ ਪਿੰਡ ਹੈ?
ਹਾਂ, ਸ਼ਹਿਰ ਸ਼ਹਿਰ
ਸ਼ਹਿਰ ਹੈ। ਅੱਛਾ, ਉਹ ਸ਼ਹਿਰ ਦਾ ਕੋਈ ਪਿੰਡ ਸੀ। ਅੱਛਾ, ਇੱਥੇ ਲੈਲਾ ਦਾ ਕਿਵੇਂ ਮਤਲਬ ਕਿ ਕਿਵੇਂ ਆਇਆ ਕਰਦੇ ਸੀ, ਕਿਵੇਂ ਮੇਲ ਮਿਲਾਪ ਹੋਇਆ?
ਦੋਨੇ ਭੜਕਦੇ ਭੜਕਦੇ ਆਏ ਸੀ ਤੇ ਪਾਣੀ ਤੇ ਇੱਥੇ ਮਰ ਗਏ।
ਅੱਛਾ, ਪਾਣੀ ਲੈਣ ਆਉਂਦੀ ਸੀ ਮੈਂ?
ਪਾਣੀ ਪੀਣ ਵਾਲਾ ਨਹੀਂ ਮਿਲਿਆ ਸੀ।
ਅੱਛਾ,
ਇੱਥੇ ਖਤਮ ਹੋ ਗਏ ਦੋਨੇ।
ਨਹੀਂ ਨਹੀਂ, ਲੈਲਾ ਤੇ ਮਜਨੂੰ ਦਾ ਮਿਲਾਪ ਕਿਵੇਂ ਹੋਇਆ ਸੀਗਾ?
ਹਾਂਜੀ।
ਤੇ ਮਜਨੂੰ ਪਾਕਿਸਤਾਨ ਆਉਂਦਾ ਜਾਂਦਾ ਸੀ ਤੇ ਉਹਨਾਂ ਨੇ ਕਿਤੇ ਵੇਖਦੇ ਵੇਖਦੇ ਪਿਆਰ ਹੋ ਗਿਆ ਸੀ।
ਅੱਛਾ ਜੀ।
ਤੇ ਲੈਲਾ ਕਹਿੰਦੀ ਮੈਂ ਤੇਰੇ ਨਾਲ ਜਾਣਾ, ਤੇ ਮਜਨੂੰ ਕਹਿੰਦਾ ਮੈਂ ਜਾਂਦਾ ਨਹੀਂ ਤੇਰੇ ਕੋਲ।
ਅੱਛਾ ਜੀ।
ਤੇ ਉਹ ਫਿਰ ਨਾਲ ਦੇ ਤੁਰ ਕੇ ਆ ਗਈ, ਨਾਲ ਹੀ ਆ ਗਈ।
ਅੱਛਾ, ਘਰੇ ਆਉਂਦਿਆਂ ਨੂੰ ਫਿਰ ਪਿੰਡ
ਆਏ ਇੱਥੇ ਦੋਨੇ ਭੜਕਦੇ ਭੜਕਦੇ ਆਏ।
ਪਿੰਡ ਵਾਲਿਆਂ ਨੇ ਐਕਸੈਪਟ ਨਹੀਂ ਕਰਿਆ ਉਹਨਾਂ ਨੂੰ, ਮਤਲਬ ਵੜਿਆ ਨਹੀਂ ਪਿੰਡ 'ਚ?
ਨਾ, ਨਹੀਂ ਨਹੀਂ, ਮਾਰਾ ਮੁਰਾ ਕਿਸੇ ਨੇ ਵੀ ਨਹੀਂ।
ਨਹੀਂ, ਪਿੰਡ 'ਚ ਵੜਨ ਨਹੀਂ ਦਿੱਤਾ ਸੀ ਵੀ ਤੂੰ ਆ ਕੁੜੀ ਭਜਾ ਕੇ ਲਿਆਇਆ ਹੈ।
ਹਾਂ, ਪਿੰਡੇ ਵੜਨ ਦਿੱਤਾ ਸੀ ਤੇ ਫਿਰ ਹਾਂ, ਉਹ ਫਿਰ ਇੱਥੇ ਆ ਕੇ ਬੈਠ ਗਏ ਤੇ ਇਹਨੂੰ ਪਾਣੀ ਨਹੀਂ ਮਿਲਿਆ ਸੀ।
ਅੱਛਾ। ਅੱਛਾ ਜੀ।
ਤੇ ਪਾਣੀ ਦੋਨੇ ਤਿੱਸੇ ਮਰ ਗਏ।
ਅੱਛਾ, ਨਾਲੇ ਕਹਿੰਦੇ ਲੈਲਾ ਉਰੇ ਪਾਣੀ ਭਰਨ ਆਇਆ ਕਰਦੀ ਸੀ ਖੂਹ ਤੇ, ਇਸ ਤਾਂ ਮੇਲ ਮਿਲਾਪ।
ਉਹ ਜਦੋਂ ਭਰਦੀ ਸੀ ਉਹਦਾ ਪਾਣੀ ਭਰਦੀ ਸੀ, ਜਦੋਂ ਉਹਦੇ ਮਾਂ ਪਿਓ ਨੇ ਵੜਨ ਤੱਕ ਰਹੇ ਮਜਨੂੰ ਦੇ ਨੇ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਅੱਛਾ, ਕੀ ਲੋਕ ਸੁੱਖਾਂ ਸੁੱਖਦੇ ਨੇ ਇੱਥੇ, ਕਿਵੇਂ ਕੀ
ਜੋ ਸੁੱਖਾਂ ਮੰਨਦੇ ਮੰਨਤ ਪੂਰੀ ਹੁੰਦੀ ਹੈ।
ਪੂਰੀਆਂ ਹੁੰਦੀਆਂ ਨੇ?
ਹਾਂ,
ਉਹ ਜਿਹੜੀਆਂ ਅੱਛਾ ਖੰਭਣੀਆਂ ਬੰਨੀਆਂ ਪਈਆਂ ਨੇ ਅੰਦਰ ਹੀ, ਉਹ ਕਿਉਂ ਕਿਉਂ ਬੰਨੀਆਂ ਨੇ?
ਤੇ ਇਹ ਵੀ ਬਣਦੇ ਨੇ, ਜਿਹੜੀ ਮੱਥਾ ਟੇਕਣ ਆਉਂਦੇ ਉਹ ਵੀ ਬਣਦੇ ਨੇ, ਸੁੱਖਾਂ ਮੰਨਦੇ ਪੂਰੀ ਹੁੰਦੀ ਇੱਥੇ।
ਅੱਛਾ।
ਅੱਛਾ, ਮਨ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਪ੍ਰਸ਼ਾਦ ਕੀ ਕੁਛ ਚੜ੍ਹਦਾ ਜੀ?
ਚਾਦਰਾਂ ਚੜ੍ਹਦੀਆਂ, ਪ੍ਰਸ਼ਾਦ ਚੜ੍ਹਦਾ, ਤੇਲ ਚੜ੍ਹਦਾ, ਬੌਕਰ ਚੜ੍ਹਦੀ, ਲੂਣ ਚੜ੍ਹਦਾ।
ਠੀਕ ਹੈ ਜੀ। ਤੇ ਆਹ ਦੋਸਤੋ ਆ ਜਾਓ ਇੱਧਰ, ਮੈਂ ਤੁਹਾਨੂੰ ਦਿਖਾ ਦਿੰਦਾ। ਨਾਲ ਹੀ ਇੱਧਰ ਲੱਗਿਆ ਹੋਇਆ, ਮਤਲਬ ਪੋਸਟਰ ਲੱਗਿਆ ਹੋਇਆ, ਸਟੋਰੀ ਹੈ ਤੇ ਇੱਧਰ ਇੰਗਲਿਸ਼ ਦੇ ਵਿੱਚ ਆ, ਅਗਰ ਤੁਸੀਂ ਕਿਸੇ ਨੇ ਪੜ੍ਹਨੀ ਹੋਵੇ ਮੈਂ ਥੋੜ੍ਹਾ ਜਿਹਾ ਜ਼ੂਮ ਮਾਰ ਕੇ ਦਿਖਾ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਇਸ ਨੂੰ ਪੜ੍ਹ ਸਕਦੇ ਹੋ ਬਾਅਦ ਦੇ ਵਿੱਚੋਂ। ਤੇ ਆਹ ਲਓ ਜੀ, ਇਹਨੂੰ ਪੜ੍ਹ ਲਿਓ ਬਾਅਦ ਦੇ ਵਿੱਚੋਂ। ਤੇ ਆਹ ਨਾਲ ਹੀ ਮੈਂ ਇੱਧਰ ਕੋਸ਼ਿਸ਼ ਕਰੂੰਗਾ ਵੀ ਦਿਖਾਉਣ ਦੀ। ਵੀ ਆਹ ਦੇਖੋ, ਆਹ ਪੂਰੀ ਆ ਲੈਲਾ ਮਜਨੂੰ ਕੀ ਮਜ਼ਾਰ, ਤੇ ਇੱਥੇ ਲਿਖਿਆ ਹੋਇਆ ਜੀ ਹਿੰਦੀ ਦੇ ਵਿੱਚ, ਪੰਜ ਹਿੰਦੀ ਦੇ ਵਿੱਚ। ਅਗਰ ਕਿਸੇ ਨੇ ਪੜ੍ਹਨਾ ਹੋਵੇ ਤਾਂ ਇਹ ਵੀ ਸਕਰੀਨਸ਼ਾਟ ਮਾਰ ਸਕਦਾ, ਮੈਂ ਕੋਸ਼ਿਸ਼ ਕਰੂੰਗਾ ਪੂਰਾ ਦਿਖਾਉਣ ਦੀ। ਇਹਦੇ ਸਕਰੀਨਸ਼ਾਟ ਮਾਰ ਕੇ ਤੁਸੀਂ ਬਾਅਦ ਚੋਂ ਪੜ੍ਹ ਵੀ ਸਕਦੇ ਹੋ। ਤਾਂ ਇਹ ਸੀ ਦੋਸਤੋ ਲੈਲਾ ਮਜਨੂੰ ਦੀ ਮਜ਼ਾਰ, ਤੁਹਾਨੂੰ ਦਿਖਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਉਸ ਤੋਂ ਬਾਅਦ ਦਿਖਾਵਾਂਗੇ ਇਹਨਾਂ ਦਾ ਪਿੰਡ ਜੀ, ਉਹ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਣੀ ਹੈ। ਧੰਨਵਾਦ ਦੋਸਤੋ।